ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀ ਠੀਕ ਹੋ ਜੀ ਸਾਰੇ ਜਣੇ? ਹੋਰ ਕਬੂਤਰ ਠੀਕ ਨੇ ਜੀ ਸਭ ਦੇ? ਸਾਡੇ ਵੀ ਠੀਕ ਨੇ ਔਰ ਤੁਹਾਡੇ ਵੀਰੇ? ਅੱਜ ਵੀ ਆਪਾਂ ਗੱਲ ਕਰਨ ਲੱਗੇ ਹਾਂ ਜੀ Mediworm ਦੀ, ਜਿਹੜੀ ਗੋਲੀ ਆਪਣੇ ਬਾਹਰੋਂ ਮਿਲਦੀ ਹੈ ਜੀ ਜੂਨਾ ਦੀ। ਸਾਰੇ ਖਿਡਾਰੀ ਵੀਰੇ ਇਹ ਯੂਜ਼ ਕਰਦੇ ਨੇ ਤੇ ਆਪਾਂ ਵੀ ਮੰਗਾਈ ਸੀਗੀ ਇਸ ਵਾਰ ਵੀਰੇ। ਇਹ ਬਹੁਤ ਵਧੀਆ ਰਿਜ਼ਲਟ ਲੱਗਿਆ ਆਪਾਂ ਨੂੰ ਤੇ ਪਹਿਲਾਂ ਤਾਂ ਵੀਡੀਓ ਪਾ ਨਹੀਂ ਹੋਈ ਤੇ ਅੱਜ ਵਿਹਲੇ ਸੀ, ਅੱਜ ਵੀਡੀਓ ਪਾਉਣ ਲੱਗੇ ਹਾਂ। ਇਹਦਾ ਵੀਰੇ ਇਹ ਫਾਇਦਾ ਜੀ, ਜਿਵੇਂ ਆਪਾਂ ਨੂੰ ਕਿਸੇ ਵੀ ਕਬੂਤਰ ਤੇ ਡਾਊਟ ਆ ਜੀ ਵੀ ਇਹਦੇ ਜੂਨਾਂ ਨੇ ਤੇ ਬਾਰੀਆਂ 'ਚ ਹੈਗਾ, ਉਹ ਪਾਣੀ ਵਾਲੀਆਂ ਬਾਰੀਆਂ 'ਚ, ਸੁੱਕੀਆਂ ਬਾਰੀਆਂ 'ਚ, ਜੇ ਆਪਾਂ ਉਹਨਾਂ 'ਚ ਕੋਈ ਵੀ ਜੂਨਾਂ ਦੀ ਦਵਾਈ ਦੂਜੀ ਲਾਵਾਂਗੇ ਤਾਂ ਵੀਰੇ ਉਹੀ ਚਾਰ ਪੰਜ ਦਿਨ ਖਰਾਬ ਹੋ ਜਾਣੇ ਨੇ ਆਪਣੇ। ਪਰ ਜਿਹੜੀ ਇਹ ਗੋਲੀ ਆ ਵੀਰੇ, ਉੱਡ ਕੇ ਆਏ ਕਬੂਤਰ ਨੂੰ ਵੀ ਲਾ ਸਕਦੇ ਆਪਾਂ, ਘੇਰਿਆਂ ਵਾਲੇ ਦਿਨ ਵੀ ਲਾ ਸਕਦੇ ਹਾਂ ਜੀ ਇਹਨੂੰ, ਜੇ ਆਪਾਂ ਨੂੰ ਡਾਊਟ ਆ ਵੀ ਕਬੂਤਰ ਦੇ ਅੰਦਰ ਜੂਨਾਂ ਨੇ। ਆਹ ਗੋਲੀ ਹੈ ਜੀ ਇਹ, ਐਵੇਂ ਦੀ ਗੋਲੀ ਹੈ ਜੀ ਇਹ। ਇੱਕ ਕਬੂਤਰ ਨੂੰ ਇੱਕ ਗੋਲੀ ਲੱਗਣੀ ਹੈ, ਨਾਲ ਉੱਤੇ ਜੀ ਪਾਣੀ ਦੇ ਦੇਣਾ ਪੰਜ ਦਸ ਐਮ ਐਲ। ਇੱਕ ਕਬੂਤਰ ਨੂੰ ਇੱਕ ਗੋਲੀ ਲੱਗਣੀ ਹੈ ਜੀ ਇਹ। ਬਹੁਤ ਵਧੀਆ ਰਿਜ਼ਲਟ ਆ। ਜਿਹੜੇ ਜਿਹੜੇ ਬੰਦਿਆਂ ਨੇ ਵੀ ਜਾਣੀ ਯੂਜ਼ ਕਰਨੀ ਆ, ਬੇਝਿਜਕ ਹੋ ਕੇ ਕਰੋ ਵੀਰੇ। ਲਾਉਣ ਦਾ ਤਰੀਕਾ ਆਹੀ ਆ, ਭੁੱਖੇ ਕਬੂਤਰ ਨੂੰ ਚਾਹੇ ਉੱਡ ਕੇ ਆਏ ਕਬੂਤਰ ਨੂੰ ਵੀ ਇੱਕ ਗੋਲੀ ਸਿੱਧੀ ਅੰਦਰ ਸਿੱਟੋ, ਉੱਤੇ ਜੀ ਨਾਲ ਪੰਜ ਐਮ ਐਲ ਜਾਂ ਦਸ ਐਮ ਐਲ ਪਾਣੀ ਦੇ ਦਿਓ, ਕਬੂਤਰ ਨੂੰ ਜਮਾਂ ਹੀ ਸਾਫ਼ ਕਰ ਦਿੰਦੀ ਆ। ਜਿਹੜੇ ਜਿਹੜੇ ਬਾਈ ਯੂਜ਼ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਆ, ਬਹੁਤ ਵਧੀਆ ਰਿਜ਼ਲਟ ਆ ਵੀਰੇ ਇਹਦਾ। ਮਿਲਦੀ ਜਾਣੀ ਵੀਰੇ ਵਧੀਆ ਇਹ ਬਾਹਰੋਂ ਹੀ ਆ, ਆਪਣੇ ਵੀ ਇੱਥੇ ਮਿਲੀ ਜਾਂਦੀ ਆ, ਪਰ ਤੁਹਾਨੂੰ ਪਤਾ ਹੀ ਆ ਉਰੇ ਵਾਲੀਆਂ ਚੀਜ਼ਾਂ ਦਾ। ਇਹ ਬਾਹਰੋਂ ਆਈ ਹੋਈ ਆ ਬਈ ਇਹ। ਹੋਰ ਵੀਰੇ ਠੀਕ ਠਾਕ ਸਾਰੇ ਜਣੇ ਨੇ? ਕਬੂਤਰ ਠੀਕ ਨੇ ਜੀ? ਜੋੜੀਆਂ ਲਾਤੀਆਂ ਸਭ ਨੇ। ਆਪਾਂ ਬਣਾਉਂਦੇ ਹਾਂ ਇੱਕ ਦਿਨ ਹੋਰ ਵੀਡੀਓ ਵੀ ਪਾਉਂਦੇ ਆ ਵੀਰੇ। ਹੁਣ ਰੁਕੇ ਹੋਏ ਸੀਗੇ ਥੋੜ੍ਹਾ ਟਾਈਮ ਬਾਜ਼ੀਆਂ ਕਰਕੇ, ਟਾਈਮ ਨਹੀਂ ਸੀ ਲੱਗਦਾ, ਹੁਣ ਪਾਵਾਂਗੇ ਵੀਡੀਓ ਤੇ ਦੱਬ ਕੇ ਸਪੋਰਟ ਕਰਿਓ ਵੀਰੇ। ਠੀਕ ਹੈ ਜੀ, ਧੰਨਵਾਦ।